ਮੈਂ ਹੁਣੇ-ਹੁਣੇ ਜਵਾਨੀ ਦੀ ਦਹਿਲੀਜ਼ ਤੇ ਪੈਰ ਰੱਖਿਆ ਸੀ। ਮੈਂ ਦੇਖਣ ਵਿੱਚ ਬਹੁਤ ਹੀ ਸੋਹਣਾ ਤੇ ਹੈਂਡਸਮ ਸੀ। ਮੇਰੀ ਸਮਾਰਟਨੈਸ ਤੇ ਮੇਰੀ ਪਰਸਨੈਲਿਟੀ ਨੂੰ ਦੇਖ ਕੇ ਕੋਈ ਵੀ ਕੁੜੀ ਮੇਰੀ ਦੀਵਾਨੀ ਹੋ ਜਾਂਦੀ ਸੀ। ਜਦੋਂ ਮੈਂ ਗ੍ਰੈਜੂਏਸ਼ਨ ਪੂਰੀ ਕਰਕੇ ਆਪਣੇ ਘਰ ਆਇਆ ਤਾਂ ਭਾਬੀ ਨੇ ਮੇਰਾ ਬਹੁਤ ਚੰਗੀ ਤਰ੍ਹਾਂ ਨਾਲ ਸਵਾਗਤ ਕੀਤਾ। ਅਕਸਰ ਮੈਂ ਤੇ ਭਾਬੀ ਫੋਨ ਤੇ ਗੱਲਾਂ ਕਰਿਆ ਕਰਦੇ ਸੀ। ਮੈਂ ਭਾਬੀ ਨਾਲ ਬਹੁਤ ਹੀ ਫਰੈਂਡਲੀ ਹੋ ਗਿਆ ਸੀ। ਜਦੋਂ ਮੈਂ ਕਾਲਜ ਵਿੱਚ ਸੀ, ਮੇਰੇ ਦੋਸਤ ਰੋਜ਼ ਰਾਤ ਨੂੰ ਬੈਠ ਕੇ ਇੰਗਲਿਸ਼ ਮੂਵੀ ਦੇਖਿਆ ਕਰਦੇ ਸਨ, ਜਿਸ ਨੂੰ ਦੇਖ ਕੇ ਮੇਰੇ ਅੰਦਰ ਵੀ ਉਮਰ ਤੋਂ ਪਹਿਲਾਂ ਹੀ ਅਰਮਾਨ ਜਾਗਣ ਲੱਗੇ ਸਨ। ਮੇਰਾ ਵੀ ਦਿਲ ਕਰਦਾ ਸੀ ਕਿ ਕਾਸ਼ ਮੇਰੀ ਵੀ ਕੋਈ ਗਰਲਫ੍ਰੈਂਡ ਹੁੰਦੀ ਤਾਂ ਮੈਂ ਵੀ ਉਸ ਨਾਲ ਜ਼ਿੰਦਗੀ ਦੇ ਮਜ਼ੇ ਕਰਦਾ, ਪਰ ਮੈਨੂੰ ਮੇਰੀ ਪਸੰਦ ਦੀ ਕੋਈ ਵੀ ਕੁੜੀ ਨਹੀਂ ਮਿਲੀ ਸੀ। ਜਦੋਂ ਮੈਂ ਵਾਪਸ ਪਿੰਡ ਆਪਣੇ ਘਰ ਆਇਆ ਤਾਂ ਭਾਬੀ ਨੂੰ ਦੇਖਦੇ ਹੀ ਮੈਂ ਭਾਬੀ ਤੇ ਫਿਦਾ ਹੋ ਚੁੱਕਿਆ ਸੀ। ਮੇਰਾ ਦਿਲ ਭਾਬੀ ਤੇ ਆ ਗਿਆ ਸੀ। ਭਾਬੀ ਦੇਖਣ ਵਿੱਚ ਸੋਹਣੀ ਸੀ। ਮੇਰੀ ਭਾਬੀ ਬਹੁਤ ਹੀ ਮਾਸੂਮ ਤੇ ਸਿੱਧੀ ਸੀ, ਪਰ ਮੈਂ ਭਾਬੀ ਮੁਕਾਬਲੇ ਬਹੁਤ ਹੀ ਜ਼ਿਆਦਾ ਸ਼ਰਾਰਤੀ ਸੀ। ਜਦੋਂ ਭਰਾ ਘਰ ਤੋਂ ਬਾਹਰ ਚਲੇ ਜਾਂਦੇ ਤਾਂ ਮੈਂ ਬਹਾਨੇ-ਬਹਾਨੇ ਨਾਲ ਭਾਬੀ ਦੇ ਨੇੜੇ ਜਾਣ ਦੀ ਕੋਸ਼ਿਸ਼ ਕਰਦਾ ਸੀ। ਭਾਬੀ ਨੂੰ ਵੀ ਮੇਰੇ ਉਹਨਾਂ ਦੇ ਕੋਲ ਹੋਣ ਨਾਲ ਕੋਈ ਪਰੇਸ਼ਾਨੀ ਨਹੀਂ ਹੁੰਦੀ ਸੀ। ਇੱਕ ਦਿਨ ਸ਼ਾਮ ਦਾ ਸਮਾਂ ਸੀ, ਬਹੁਤ ਤੇਜ਼ ਮੀਂਹ ਪੈ ਰਿਹਾ ਸੀ। ਇਸ ਮੌਸਮ ਨੂੰ ਦੇਖ ਕੇ ਮੇਰਾ ਮਨ ਬਹੁਤ ਰੋਮਾਂਟਿਕ ਹੋ ਗਿਆ ਸੀ। ਉਸ ਦਿਨ ਭਰਾ ਵੀ ਘਰ ਨਹੀਂ ਸੀ ਅਤੇ ਘਰ ਵਿੱਚ ਭਾਬੀ ਤੇ ਮੈਂ ਇਕੱਲੇ ਸੀ। ਮੈਂ ਛੱਤ ਤੇ ਬੈਠ ਕੇ ਚਾਹ ਪੀ ਰਿਹਾ ਸੀ ਕਿ ਉਸੇ ਸਮੇਂ ਮੈਂ ਦੇਖਿਆ ਕਿ ਭਾਬੀ ਇੰਨੇ ਤੇਜ਼ ਮੀਂਹ ਵਿੱਚ ਨਹਾ ਰਹੀ ਸੀ ਤੇ ਭਾਬੀ ਪੂਰੀ ਤਰ੍ਹਾਂ ਨਾਲ ਭਿੱਜ ਚੁੱਕੀ ਸੀ। ਭਾਬੀ ਮੀਂਹ ਦੇ ਮਜ਼ੇ ਲੈ ਰਹੀ ਸੀ। ਮੀਂਹ ਵਿੱਚ ਭਿੱਜਣ ਨਾਲ ਭਾਬੀ ਬਹੁਤ ਸੋਹਣੀ ਲੱਗ ਰਹੀ ਸੀ, ਜਿਸ ਨੂੰ ਦੇਖ ਕੇ ਮੇਰੀ ਨੀਅਤ ਖਰਾਬ ਹੋਣ ਲੱਗੀ। ਮੈਂ ਤੁਰੰਤ ਹੇਠਾਂ ਆਇਆ ਤੇ ਭਾਬੀ ਦੇ ਕੋਲ ਆ ਕੇ ਖੜ੍ਹਾ ਹੋ ਗਿਆ ਤੇ ਭਾਬੀ ਨੂੰ ਦੇਖਣ ਲੱਗਿਆ ਅਤੇ ਮੈਂ ਵੀ ਉਹਨਾਂ ਨਾਲ ਮੀਂਹ ਵਿੱਚ ਭਿੱਜਣ ਲੱਗਿਆ। ਭਾਬੀ ਮੈਨੂੰ ਦੇਖ ਕੇ ਕਹਿਣ ਲੱਗੀ ਕਿ ਦਿਓਰ ਜੀ, ਅੱਜ ਮੌਸਮ ਕਿੰਨਾ ਸੁਹਾਵਣਾ ਹੈ, ਮੈਨੂੰ ਮੀਂਹ ਵਿੱਚ ਭਿੱਜਣਾ ਬਹੁਤ ਹੀ ਚੰਗਾ ਲੱਗਦਾ ਹੈ। ਇਹ ਸੁਣਦੇ ਹੀ ਮੈਂ ਭਾਬੀ ਨੂੰ ਕਿਹਾ, ਮੈਨੂੰ ਤਾਂ ਮੀਂਹ ਵਿੱਚ ਭਿੱਜਦੇ ਹੋਏ ਤੁਸੀਂ ਬਹੁਤ ਚੰਗੇ ਲੱਗ ਰਹੇ ਹੋ। ਇਹ ਸੁਣਦੇ ਹੀ ਭਾਬੀ ਥੋੜ੍ਹਾ ਜਿਹਾ ਸ਼ਰਮਾ ਗਈ ਸੀ। ਮੈਂ ਵੀ ਮੌਕੇ ਦਾ ਫਾਇਦਾ ਚੁੱਕਦੇ ਹੋਏ ਹੌਲੀ ਜਿਹੀ ਭਾਬੀ ਦਾ ਹੱਥ ਫੜ ਲਿਆ। ਹੌਲੀ-ਹੌਲੀ ਸਾਡੇ ਦੋਹਾਂ ਦੇ ਦਿਲਾਂ ਦੀਆਂ ਧੜਕਣਾਂ ਤੇਜ਼ ਹੋਣ ਲੱਗੀਆਂ ਸਨ। ਮਾਹੌਲ ਪੂਰਾ ਰੋਮਾਂਟਿਕ ਲੱਗ ਰਿਹਾ ਸੀ। ਮੈਂ ਭਾਬੀ ਦੇ ਨੇੜੇ ਆਇਆ ਤਾਂ ਭਾਬੀ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਸਨ। ਮੈਂ ਇਸ ਗੱਲ ਦਾ ਫਾਇਦਾ ਚੁੱਕਿਆ ਤੇ ਮੈਂ ਭਾਬੀ ਨੂੰ ਹੌਲੀ ਜਿਹੀ ਚੁੱਕ ਕੇ ਕਮਰੇ ਵਿੱਚ ਲੈ ਆਇਆ। ਅੱਜ ਮੇਰਾ ਪੂਰਾ ਮਨ ਬਣਿਆ ਹੋਇਆ ਸੀ। ਮੇਰੇ ਅੰਦਰ ਇੱਕ ਅਜੀਬ ਜਿਹੀ ਹਲਚਲ ਮਚੀ ਹੋਈ ਸੀ। ਬਹੁਤ ਸਮੇਂ ਤੋਂ ਮੇਰੇ ਅੰਦਰ ਜੋ ਅਰਮਾਨ ਸੀ, ਮੈਂ ਆਪਣੇ ਉਹਨਾਂ ਅਰਮਾਨਾਂ ਨੂੰ ਅੱਜ ਪੂਰਾ ਕਰਨ ਵਾਲਾ ਸੀ। ਕਮਰੇ ਦੇ ਅੰਦਰ ਆਉਂਦੇ ਹੀ ਮੈਂ ਲਾਈਟ ਬੰਦ ਕਰ ਦਿੱਤੀ ਤੇ ਹੌਲੀ-ਹੌਲੀ ਭਾਬੀ ਦੇ ਨੇੜੇ ਜਾਣ ਲੱਗਿਆ। ਉਸ ਦੇ ਬਾਅਦ ਭਾਬੀ ਨੇ ਮੇਰੇ ਨਾਲ ਜੋ ਕੀਤਾ, ਉਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਕਿਉਂਕਿ ਭਾਬੀ ਤਾਂ ਲਗਾਤਾਰ ਮੇਰੇ ਨਾਲ ਬਾਰ-ਬਾਰ ਇਹ ਕਹਾਣੀ ਉਹਨਾਂ ਦਿਨਾਂ ਦੀ ਹੈ ਜਦੋਂ ਮੈਂ ਕਾਲਜ ਵਿੱਚ ਪੜ੍ਹਿਆ ਕਰਦਾ ਸੀ। ਮੇਰੀ ਉਮਰ 25 ਸਾਲ ਸੀ। ਮੇਰੇ ਘਰ ਵਿੱਚ ਮੇਰੀ ਮਾਂ ਤੇ ਮੇਰਾ ਭਰਾ ਤੇ ਮੇਰੀ ਭਾਬੀ ਰਹਿੰਦੀ ਸੀ। ਮੇਰੇ ਭਰਾ ਦਾ ਵਿਆਹ ਹੁਣੇ 6 ਮਹੀਨੇ ਪਹਿਲਾਂ ਹੀ ਹੋਇਆ ਸੀ। ਇਹ ਵਿਆਹ ਉਹਨਾਂ ਦੇ ਦੂਰ ਦੇ ਅੰਕਲ ਨੇ ਕਰਵਾਇਆ ਸੀ। ਮੈਂ ਕਾਲਜ ਵਿੱਚ ਪੜ੍ਹਿਆ ਕਰਦਾ ਸੀ ਤਾਂ ਅਕਸਰ ਸਾਰੇ ਮੁੰਡੇ ਰਾਤ ਨੂੰ ਉਹ ਸਾਰੀਆਂ ਵੀਡੀਓ ਦੇਖਿਆ ਕਰਦੇ ਸੀ। ਮੈਂ ਇਹਨਾਂ ਸਭ ਚੀਜ਼ਾਂ ਤੋਂ ਦੂਰ ਭੱਜਿਆ ਕਰਦਾ ਸੀ। ਉਹ ਅਕਸਰ ਮੈਨੂੰ ਬਹਾਨੇ ਨਾਲ ਉਹ ਸਾਰੀਆਂ ਵੀਡੀਓ ਦਿਖਾਇਆ ਕਰਦੇ ਸੀ। ਕਹਿੰਦੇ ਸੀ, ਤੂੰ ਹੁਣੇ ਤੋਂ ਸਮਝ ਲੈ ਤਾਂ ਤੇਰੇ ਲਈ ਆਉਣ ਵਾਲੀ ਜ਼ਿੰਦਗੀ ਵਿੱਚ ਬਹੁਤ ਹੀ ਚੰਗਾ ਹੋਵੇਗਾ। ਪਹਿਲਾਂ ਤਾਂ ਮੈਂ ਉਹਨਾਂ ਸਾਰੀਆਂ ਵੀਡੀਓ ਨੂੰ ਦੇਖ ਕੇ ਮਨਾ ਕਰ ਦਿਆ ਕਰਦਾ ਸੀ, ਪਰ ਜਦੋਂ ਮੈਂ ਦੇਖਣਾ ਸ਼ੁਰੂ ਕੀਤਾ ਤਾਂ ਮੇਰਾ ਵੀ ਮਨ ਮਚਲਣ ਲੱਗਿਆ। ਉਮਰ ਤੋਂ ਪਹਿਲਾਂ ਹੀ ਮੇਰੇ ਅੰਦਰ ਜਜ਼ਬਾਤ ਉੱਠਣ ਲੱਗੇ ਸੀ। ਮੇਰੇ ਅੰਦਰ ਵੀ ਹੁਣ ਇੱਛਾ ਵਧਣ ਲੱਗੀ ਸੀ। ਮੈਂ ਅਕਸਰ ਕਾਲਜ ਦੀਆਂ ਕੁੜੀਆਂ ਨਾਲ ਛੇੜਛਾੜ ਕਰਿਆ ਕਰਦਾ ਸੀ, ਪਰ ਹੁਣ ਵੀ ਕਿਸੇ ਦੇ ਨਾਲ ਉਹ ਸਭ ਨਹੀਂ ਹੋਇਆ ਸੀ। ਜਦੋਂ ਭਰਾ ਭਾਬੀ ਦਾ ਵਿਆਹ ਹੋਇਆ, ਉਸ ਸਮੇਂ ਮੈਂ ਵੀ ਵਿਆਹ ਵਿੱਚ ਸ਼ਾਮਿਲ ਸੀ। ਜਦੋਂ ਮੈਂ ਭਾਬੀ ਨੂੰ ਪਹਿਲੀ ਵਾਰ ਦੇਖਿਆ ਤਾਂ ਮੇਰੇ ਮਨ ਵਿੱਚ ਵੀ ਇਹੀ ਸੀ ਕਿ ਕਾਸ਼ ਮੇਰਾ ਵਿਆਹ ਵੀ ਅਜਿਹੀ ਹੀ ਕਿਸੇ ਕੁੜੀ ਦੇ ਨਾਲ ਹੋਵੇ, ਕਿਉਂਕਿ ਮੇਰੇ ਭਰਾ ਦੇ ਮੁਕਾਬਲੇ ਮੇਰੀ ਭਾਬੀ ਦੇਖਣ ਵਿੱਚ ਬਹੁਤ ਹੀ ਜ਼ਿਆਦਾ ਖੂਬਸੂਰਤ ਸੀ, ਜਿਸ ਨੂੰ ਦੇਖ ਕੇ ਕੋਈ ਵੀ ਉਸ ਦਾ ਦੀਵਾਨਾ ਹੋ ਸਕਦਾ ਸੀ। ਕੁਝ ਦਿਨ ਤਾਂ ਮੈਂ ਘਰ ਵਿੱਚ ਹੀ ਰਿਹਾ ਸੀ। ਫਿਰ ਕਾਲਜ ਜਾਣ ਦੇ ਸਮੇਂ ਮੈਨੂੰ ਭਾਬੀ ਕਹਿਣ ਲੱਗੀ ਕਿ ਦਿਓਰ ਜੀ, ਉੱਥੇ ਜਾ ਕੇ ਤੁਸੀਂ ਮੈਨੂੰ ਯਾਦ ਕਰਨਾ, ਅਸੀਂ ਦੋਵੇਂ ਰਾਤ ਨੂੰ ਗੱਲਾਂ ਕਰਿਆ ਕਰਾਂਗੇ, ਕਿਉਂਕਿ ਮੇਰਾ ਭਰਾ ਅਕਸਰ ਕੰਮ ਦੇ ਸਿਲਸਿਲੇ ਵਿੱਚ ਦੂਜੇ ਸ਼ਹਿਰ ਰਹਿੰਦਾ ਸੀ। ਮੈਂ ਅਕਸਰ ਭਾਬੀ ਨਾਲ ਰਾਤ ਨੂੰ ਗੱਲ ਕਰਿਆ ਕਰਦਾ ਸੀ। ਸਾਡੇ ਦੋਵਾਂ ਵਿੱਚ ਬਹੁਤ ਹੀ ਚੰਗੀ ਦੋਸਤੀ ਹੋ ਗਈ ਸੀ। ਮੈਂ ਸੀ ਹੀ ਬਹੁਤ ਸ਼ੈਤਾਨ। ਇਸ ਵਜ੍ਹਾ ਨਾਲ ਮੈਂ ਭਾਬੀ ਨੂੰ ਮਜ਼ਾਕ ਵਿੱਚ ਪੁੱਛਦਾ ਕਿ ਤੁਹਾਡੀ ਇੱਛਾ ਨਹੀਂ ਹੁੰਦੀ ਕਿ ਭਰਾ ਤੁਹਾਡੇ ਨਾਲ ਰਹੇ? ਰਾਤ ਨੂੰ ਭਾਬੀ ਵੀ ਮੇਰੇ ਮਤਲਬ ਨੂੰ ਚੰਗੇ ਤਰੀਕੇ ਨਾਲ ਸਮਝ ਚੁੱਕੀ ਸੀ। ਉਹ ਕਹਿਣ ਲੱਗੀ ਕਿ ਜੇਕਰ ਤੁਸੀਂ ਘਰ ਵਿੱਚ ਰਹਿੰਦੇ ਤਾਂ ਮੈਨੂੰ ਇਹ ਇੱਛਾ ਬਿਲਕੁਲ ਨਾ ਹੁੰਦੀ। ਮੈਂ ਵੀ ਭਾਬੀ ਦਾ ਇਸ਼ਾਰਾ ਕਿਸੇ ਨਾ ਕਿਸੇ ਤਰੀਕੇ ਸਮਝ ਚੁੱਕਿਆ ਸੀ। ਇਸੇ ਇਸ਼ਾਰੇ ਨਾਲ ਸਾਡੀ ਜ਼ਿੰਦਗੀ ਵੀ ਗੁਜ਼ਰ ਰਹੀ ਸੀ। ਤੇ ਫਿਰ ਕੁਝ ਮਹੀਨੇ ਬਾਅਦ ਮੈਂ ਕਾਲਜ ਦਾ ਲਾਸਟ ਪੇਪਰ ਵੀ ਕਲੀਅਰ ਕਰ ਲਿਆ। ਉਸ ਦੇ ਬਾਅਦ ਮੈਂ ਆਪਣੇ ਘਰ ਚਲਾ ਗਿਆ। ਜਦੋਂ ਮੈਂ ਘਰ ਆਇਆ ਤਾਂ ਮੇਰੀ ਭਾਬੀ ਨੇ ਮੇਰਾ ਬਹੁਤ ਹੀ ਚੰਗੀ ਤਰ੍ਹਾਂ ਨਾਲ ਸਵਾਗਤ ਕੀਤਾ। ਜਦੋਂ ਮੇਰੀ ਮਾਂ ਨੇ ਮੈਨੂੰ ਘਰ ਵਿੱਚ ਦੇਖਿਆ ਤਾਂ ਉਹ ਬਹੁਤ ਹੀ ਖੁਸ਼ ਹੋਈ। ਮੈਨੂੰ ਆਉਂਦੇ ਹੀ ਕਹਿਣ ਲੱਗੀ ਕਿ ਬੇਟਾ, ਹੁਣ ਮੈਂ ਤੇਰੇ ਲਈ ਵੀ ਚੰਗੀ ਕੁੜੀ ਦੇਖਣਾ ਸ਼ੁਰੂ ਕਰ ਦੇਵਾਂਗੀ। ਤੂੰ ਜਲਦੀ ਤੋਂ ਜਲਦੀ ਕੋਈ ਨੌਕਰੀ ਹਾਸਲ ਕਰ ਲੈ। ਇਹ ਗੱਲ ਸੁਣਦੇ ਹੀ ਮੈਂ ਮਾਂ ਨੂੰ ਕਹਿੰਦਾ ਕਿ ਮਾਂ, ਜੇਕਰ ਤੁਸੀਂ ਕੋਈ ਕੁੜੀ ਲੱਭਣਾ ਚਾਹੁੰਦੇ ਹੋ ਤਾਂ ਭਾਬੀ ਵਰਗੀ ਕੁੜੀ ਹੀ ਲੱਭਣਾ, ਮੈਂ ਫਿਰ ਹੀ ਵਿਆਹ ਕਰੂੰਗਾ। ਇਹ ਸੁਣਦੇ ਹੀ ਭਾਬੀ ਥੋੜਾ ਸ਼ਰਮਾ ਗਈ ਸੀ। ਫਿਰ ਭਾਬੀ ਨੇ ਮੈਨੂੰ ਚਾਹ ਨਾਸ਼ਤਾ ਬਣਾ ਕੇ ਦਿੱਤਾ। ਚਾਹ ਨਾਸ਼ਤਾ ਕਰਨ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਆ ਗਿਆ। ਹੁਣੇ ਕੁਝ ਹੀ ਦੇਰ ਮੈਂ ਆਪਣੇ ਕਮਰੇ ਦੇ ਵਿੱਚ ਲੇਟਿਆ ਹੀ ਸੀ ਕਿ ਉਸੇ ਸਮੇਂ ਮੇਰੀ ਭਾਬੀ ਮੇਰੇ ਦਰਵਾਜ਼ੇ ਤੇ ਆ ਕੇ ਖੜੀ ਹੋ ਗਈ। ਉਹ ਕਹਿਣ ਲੱਗੀ ਕਿ ਦਿਓਰ ਜੀ, ਬੁਰਾ ਨਾ ਮੰਨਣਾ, ਜੇਕਰ ਤੁਹਾਡੇ ਕੋਲ ਸਮਾਂ ਹੋਵੇ ਤਾਂ ਕੀ ਤੁਸੀਂ ਕੁਝ ਦੇਰ ਮੈਨੂੰ ਆਪਣੇ ਨਾਲ ਬਾਜ਼ਾਰ ਲੈ ਕੇ ਜਾਓਗੇ, ਕਿਉਂਕਿ ਮੈਨੂੰ ਘਰ ਲਈ ਸਬਜ਼ੀ ਲੈਣੀ ਹੈ।
ਮਾਂ ਦੀ ਤਬੀਅਤ ਠੀਕ ਨਹੀਂ ਹੈ, ਉਹ ਨਹੀਂ ਜਾ ਸਕਣਗੇ ਤੇ ਤੁਹਾਡੇ ਜੋ ਭਰਾ ਹਨ ਉਹ ਜ਼ਿਆਦਾਤਰ ਕੰਮ ਵਿੱਚ ਹੀ ਬਿਜ਼ੀ ਰਹਿੰਦੇ ਹਨ। ਇਹ ਸੁਣਦੇ ਹੀ ਮੇਰੇ ਚਿਹਰੇ ਤੇ ਇੱਕ ਮੁਸਕਰਾਹਟ ਆਈ। ਮੈਂ ਕਿਹਾ ਕਿ ਭਾਬੀ, ਤੁਸੀਂ ਚਿੰਤਾ ਨਾ ਕਰੋ, ਮੈਂ ਹੁਣੇ ਤਿਆਰ ਹੋ ਕੇ ਆਉਂਦਾ ਹਾਂ, ਤੁਸੀਂ ਵੀ ਉਨੀ ਦੇਰ ਵਿੱਚ ਤਿਆਰ ਹੋ ਜਾਓ, ਫਿਰ ਅਸੀਂ ਦੋਵੇਂ ਬਾਜ਼ਾਰ ਚੱਲਦੇ ਹਾਂ। ਫਿਰ ਕੁਝ ਦੇਰ ਬਾਅਦ ਜਦੋਂ ਮੈਂ ਹੇਠਾਂ ਆਇਆ ਤਾਂ ਮੈਂ ਦੇਖਿਆ ਕਿ ਭਾਬੀ ਤਾਂ ਤਿਆਰ ਹੋ ਕੇ ਬੈਠੀ ਹੋਈ ਸੀ। ਭਾਬੀ ਤਾਂ ਅੱਜ ਦੇਖਣ ਵਿੱਚ ਹੋਰ ਵੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਭਾਬੀ ਨੇ ਸਾੜੀ ਪਾਈ ਸੀ ਜਿਸ ਵਿੱਚ ਉਹਨਾਂ ਦੇ ਅੰਗ ਸਾਫ਼ ਦਿਖਾਈ ਦੇ ਰਹੇ ਸਨ, ਜਿਸ ਨੂੰ ਦੇਖ ਕੇ ਮੇਰੀ ਨੀਅਤ ਹੁਣ ਖਰਾਬ ਹੋਣ ਲੱਗੀ ਸੀ। ਮੈਂ ਭਾਬੀ ਨੂੰ ਖੜੇ ਹੁੰਦੇ ਹੀ ਦੇਖਣ ਲੱਗਿਆ ਤਾਂ ਭਾਬੀ ਮੈਨੂੰ ਕਹਿਣ ਲੱਗੀ, ਕੀ ਹੋਇਆ ਦਿਓਰ ਜੀ, ਕੀ ਚੱਲਣਾ ਨਹੀਂ ਹੈ? ਮੈਂ ਜਲਦੀ ਨਾਲ ਕਿਹਾ ਕਿ ਹਾਂ ਹਾਂ ਭਾਬੀ ਚੱਲੋ। ਮੈਂ ਭਾਬੀ ਲਈ ਬਾਈਕ ਲੈ ਲਈ। ਬਾਈਕ ਸਟਾਰਟ ਕੀਤੀ ਤਾਂ ਭਾਬੀ ਮੇਰੇ ਪਿੱਛੇ ਆ ਕੇ ਬੈਠ ਗਈ। ਭਾਬੀ ਨੇ ਜਦੋਂ ਮੇਰੇ ਮੋਢੇ ਨੂੰ ਫੜਿਆ ਤਾਂ ਮੇਰੇ ਅੰਦਰ ਦੇ ਜਜ਼ਬਾਤ ਭੜਕਣ ਲੱਗੇ ਸਨ। ਸਾਡੇ ਘਰ ਤੋਂ ਬਾਜ਼ਾਰ 30 ਮਿੰਟ ਦੀ ਦੂਰੀ ਤੇ ਸੀ, ਪਰ ਮੈਂ ਉਸ ਵਿੱਚ ਵੀ ਬਾਈਕ ਬਹੁਤ ਹੌਲੀ-ਹੌਲੀ ਚਲਾ ਰਿਹਾ ਸੀ। ਮੈਂ ਇਹਨਾਂ ਪਲਾਂ ਨੂੰ ਚੰਗੀ ਤਰ੍ਹਾਂ ਗੁਜ਼ਾਰਨਾ ਚਾਹੁੰਦਾ ਸੀ। ਬਾਈਕ ਚਲਾਉਂਦੇ ਚਲਾਉਂਦੇ ਮੈਂ ਵੀ ਸ਼ੀਸ਼ੇ ਤੋਂ ਭਾਬੀ ਨੂੰ ਦੇਖ ਰਿਹਾ ਸੀ। ਭਾਬੀ ਮੈਨੂੰ ਕਹਿੰਦੀ ਕਿ ਦਿਓਰ ਜੀ, ਤੁਸੀਂ ਗੱਡੀ ਇੰਨਾ ਹੌਲੀ ਕਿਉਂ ਚਲਾ ਰਹੇ ਹੋ? ਪਿੱਛੇ ਵਾਲੇ ਲੋਕ ਸਾਡੇ ਤੋਂ ਪਹਿਲਾਂ ਹੀ ਨਿਕਲਦੇ ਜਾ ਰਹੇ ਹਨ। ਮੈਂ ਵੀ ਕਿਹਾ ਕਿ ਭਾਬੀ, ਗੱਡੀ ਸਾਨੂੰ ਥੋੜੀ ਸਪੀਡ ਤੇ ਹੀ ਚਲਾਉਣੀ ਚਾਹੀਦੀ ਹੈ। ਫਿਰ ਮੈਂ ਜਾਣਬੁੱਝ ਕੇ ਗੱਡੀ ਦਾ ਬ੍ਰੇਕ ਵੀ ਲਗਾਉਣ ਲੱਗਦਾ, ਜਿਸ ਨਾਲ ਭਾਬੀ ਮੇਰੇ ਨਾਲ ਟਕਰਾਉਂਦੀ ਹੋਈ ਮੈਨੂੰ ਫੜ ਲੈਂਦੀ। ਮੈਂ ਤਾਂ ਇਹੀ ਚਾਹੁੰਦਾ ਸੀ। ਭਾਬੀ ਵੀ ਮੇਰੀ ਹਰਕਤਾਂ ਨੂੰ ਸਮਝ ਰਹੀ ਸੀ, ਪਰ ਉਹ ਕੁਝ ਬੋਲ ਨਹੀਂ ਰਹੀ ਸੀ। ਫਿਰ ਇਸੇ ਤਰ੍ਹਾਂ ਹੀ ਚਲਦੇ ਚਲਦੇ ਬਾਜ਼ਾਰ ਆ ਗਿਆ ਤੇ ਭਾਬੀ ਉੱਥੋਂ ਸਬਜ਼ੀ ਲੈਣ ਲੱਗੀ। ਸਬਜ਼ੀ ਲੈ ਕੇ ਅਸੀਂ ਫਿਰ ਵਾਪਸ ਘਰ ਆ ਰਹੇ ਸੀ ਤਾਂ ਮੈਂ ਫਿਰ ਤੋਂ ਉਹੀ ਪੁਰਾਣਾ ਤਰੀਕਾ ਅਪਣਾਇਆ। ਮੈਂ ਫਿਰ ਤੋਂ ਹੌਲੀ-ਹੌਲੀ ਗੱਡੀ ਚਲਾਉਣ ਲੱਗਿਆ ਤੇ ਜਾਣਬੁੱਝ ਕੇ ਰਸਤੇ 'ਚ ਬ੍ਰੇਕ ਮਾਰਦਾ। ਜਦੋਂ ਭਾਬੀ ਮੇਰੇ ਨਾਲ ਟਕਰਾਉਂਦੀ ਤਾਂ ਮੈਂ ਪੂਰਾ ਕੜਕ ਹੋ ਜਾਂਦਾ। ਮੇਰਾ ਤਾਂ ਦਿਲ ਕਰਦਾ ਸੀ ਕਿ ਮੈਂ ਹੁਣੇ ਸਭ ਕੁਝ ਕਰ ਲਵਾਂ, ਪਰ ਮੈਂ ਬਹੁਤ ਜ਼ਿਆਦਾ ਮਜਬੂਰ ਸੀ। ਰਿਸ਼ਤੇ ਦੇ ਲਿਹਾਜ਼ ਦੀ ਵਜ੍ਹਾ ਨਾਲ ਮੈਂ ਪਿੱਛੇ ਹਟ ਜਾਂਦਾ ਸੀ। ਤੇ ਕੁਝ ਦੇਰ ਬਾਅਦ ਅਸੀਂ ਘਰ ਪਹੁੰਚ ਗਏ। ਜਦੋਂ ਅਸੀਂ ਘਰ ਪਹੁੰਚੇ ਤਾਂ ਮਾਂ ਨੇ ਸਾਨੂੰ ਦਰਵਾਜ਼ੇ ਤੇ ਦੇਖ ਲਿਆ ਤਾਂ ਉਹ ਮੇਰਾ ਹੱਥ ਫੜ ਕੇ ਆਪਣੇ ਕਮਰੇ ਦੇ ਵਿੱਚ ਲੈ ਗਈ। ਮੈਨੂੰ ਲੱਗਿਆ ਕਿ ਸ਼ਾਇਦ ਮਾਂ ਨੂੰ ਮੇਰੇ ਤੋਂ ਕੁਝ ਕੰਮ ਹੋਵੇਗਾ। ਜਦੋਂ ਮੈਂ ਮਾਂ ਦੇ ਕਮਰੇ ਵਿੱਚ ਦਾਖਲ ਹੋਇਆ ਤਾਂ ਮਾਂ ਮੈਨੂੰ ਕਹਿਣ ਲੱਗੀ ਕਿ ਬੇਟਾ, ਮੈਨੂੰ ਤੇਰੇ ਨਾਲ ਇੱਕ ਗੱਲ ਕਰਨੀ ਹੈ। ਮਾਂ ਦੀ ਗੱਲ ਨੂੰ ਸੁਣ ਕੇ ਮੈਂ ਕਿਹਾ ਕਿ ਹਾਂ ਮਾਂ, ਮੈਨੂੰ ਦੱਸੋ। ਤਾਂ ਮਾਂ ਮੈਨੂੰ ਕਹਿਣ ਲੱਗੀ ਕਿ ਬੇਟਾ, ਤੇਰਾ ਜੋ ਵੱਡਾ ਭਰਾ ਹੈ ਨਾ, ਉਹ ਜ਼ਿਆਦਾਤਰ ਘਰ ਵਿੱਚ ਨਹੀਂ ਰਹਿੰਦਾ ਜਦੋਂ ਤੋਂ ਉਸ ਦਾ ਵਿਆਹ ਹੋਇਆ ਹੈ। ਇਹ ਸੁਣਦੇ ਹੀ ਮੈਂ ਤੁਰੰਤ ਮਾਂ ਨੂੰ ਕਿਹਾ ਕਿ ਮਾਂ, ਭਰਾ ਤਾਂ ਕੰਮਕਾਜ ਵਿੱਚ ਬਿਜ਼ੀ ਰਹਿੰਦਾ ਹੈ, ਇਸ ਵਜ੍ਹਾ ਨਾਲ ਉਹਨਾਂ ਦੇ ਕੋਲ ਟਾਈਮ ਨਹੀਂ ਰਹਿੰਦਾ ਹੋਵੇਗਾ। ਤਾਂ ਮਾਂ ਮੈਨੂੰ ਕਹਿਣ ਲੱਗੀ ਕਿ ਨਹੀਂ ਨਹੀਂ ਬੇਟਾ, ਤੂੰ ਮੇਰੀ ਗੱਲ ਨੂੰ ਬਿਲਕੁਲ ਵੀ ਨਹੀਂ ਸਮਝ ਰਿਹਾ। ਮੈਨੂੰ ਅਜਿਹਾ ਲੱਗਦਾ ਹੈ ਕਿ ਤੇਰਾ ਭਰਾ ਕਿਸੇ ਹੋਰ ਕੁੜੀ ਦੇ ਨਾਲ ਚੱਕਰ ਚਲਾ ਰਿਹਾ ਹੈ।
ਜਦੋਂ ਮਾਂ ਨੇ ਇਹ ਗੱਲ ਕਹੀ, ਇਹ ਸੁਣਦੇ ਹੀ ਮੈਂ ਹੈਰਾਨ ਹੋ ਗਿਆ। ਉਸ ਸਮੇਂ ਮਾਂ ਮੈਨੂੰ ਕਹਿਣ ਲੱਗੀ ਕਿ ਹੌਲੀ ਬੋਲ ਬੇਟਾ, ਨਹੀਂ ਤਾਂ ਤੇਰੀ ਭਾਬੀ ਸੁਣ ਲਵੇਗੀ। ਜੇ ਉਸ ਨੂੰ ਇਹ ਗੱਲ ਪਤਾ ਚੱਲ ਗਈ ਤਾਂ ਬਹੁਤ ਹੀ ਜ਼ਿਆਦਾ ਬੁਰਾ ਹੋਵੇਗਾ। ਮੈਂ ਮਾਂ ਨੂੰ ਕਿਹਾ ਕਿ ਮਾਂ, ਤੁਸੀਂ ਇਹ ਕਿਹੋ ਜਿਹੀ ਗੱਲ ਕਰ ਰਹੇ ਹੋ? ਕੀ ਤੁਹਾਨੂੰ ਕਿਸੇ ਨੇ ਕੁਝ ਕਿਹਾ ਹੈ ਜਾਂ ਫਿਰ ਭਰਾ ਨੇ ਤੁਹਾਨੂੰ ਕੁਝ ਦੱਸਿਆ? ਤਾਂ ਮਾਂ ਮੈਨੂੰ ਕਹਿਣ ਲੱਗੀ ਕਿ ਇੱਕ ਵਾਰ ਉਹਨਾਂ ਨੇ ਭਰਾ ਨੂੰ ਫੋਨ ਕੀਤਾ ਸੀ ਤਾਂ ਉਹਨਾਂ ਦੇ ਪਿੱਛੇ ਤੋਂ ਕਿਸੇ ਔਰਤ ਦੀ ਆਵਾਜ਼ ਆਉਣ ਲੱਗੀ। ਜਦੋਂ ਉਹਨਾਂ ਨੇ ਭਰਾ ਨੂੰ ਪੁੱਛਿਆ ਤਾਂ ਭਰਾ ਬਹਾਨਾ ਮਾਰ ਕੇ ਗੱਲ ਨੂੰ ਟਾਲ ਦਿਆ ਕਰਦਾ ਸੀ। ਮੈਂ ਮਾਂ ਨੂੰ ਕਿਹਾ ਕਿ ਮਾਂ, ਸ਼ਾਇਦ ਹੋ ਸਕਦਾ ਹੈ ਕਿ ਤੁਹਾਨੂੰ ਵਹਿਮ ਹੋਵੇ, ਅਜਿਹਾ ਕੁਝ ਨਹੀਂ ਹੈ। ਮਾਂ ਮੈਨੂੰ ਸਮਝਾਉਣ ਦੀ ਬਾਰ-ਬਾਰ ਕੋਸ਼ਿਸ਼ ਕਰ ਰਹੀ ਸੀ। ਮੈਂ ਉਹਨਾਂ ਨੂੰ ਬਾਰ-ਬਾਰ ਇਹੀ ਕਹਿੰਦਾ ਕਿ ਤੁਸੀਂ ਅਜਿਹੀਆਂ ਗੱਲਾਂ ਨਾ ਕਰੋ, ਨਹੀਂ ਤਾਂ ਭਾਬੀ ਨੂੰ ਜੇਕਰ ਇਹ ਗੱਲ ਪਤਾ ਵੀ ਚੱਲ ਗਈ ਤਾਂ ਉਹਨਾਂ ਦੋਵਾਂ ਦੇ ਰਿਸ਼ਤੇ ਵਿੱਚ ਦਰਾੜ ਆ ਜਾਵੇਗੀ। ਜਦੋਂ ਤੱਕ ਸਾਨੂੰ ਸੱਚਾਈ ਦਾ ਪੂਰਾ ਪਤਾ ਨਹੀਂ ਚੱਲਦਾ, ਉਸ ਸਮੇਂ ਤੱਕ ਤੁਸੀਂ ਇਸ ਬਾਰੇ ਵਿੱਚ ਕਿਸੇ ਨੂੰ ਵੀ ਕੁਝ ਨਾ ਦੱਸਣਾ। ਮਾਂ ਨੇ ਵੀ ਮੇਰੀ ਗੱਲ ਤੇ ਹਾਮੀ ਭਰੀ ਤੇ ਫਿਰ ਚੁੱਪਚਾਪ ਆਪਣੇ ਕਮਰੇ ਵਿੱਚ ਆ ਗਈ। ਮੈਂ ਆਪਣੇ ਕਮਰੇ ਵਿੱਚ ਆ ਕੇ ਨਹਾਉਣ ਦੇ ਲਈ ਬਾਥਰੂਮ ਵਿੱਚ ਚਲਾ ਗਿਆ। ਜਦੋਂ ਮੈਂ ਵਾਪਸ ਬਾਹਰ ਆਇਆ ਤਾਂ ਭਾਬੀ ਮੇਰੇ ਸਾਹਮਣੇ ਮੇਰੇ ਕਮਰੇ ਵਿੱਚ ਬੈਠੀ ਹੋਈ ਸੀ। ਭਾਬੀ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਿਆ ਸੀ। ਜਦੋਂ ਮੈਂ ਭਾਬੀ ਦੇ ਕੋਲ ਆ ਕੇ ਖੜਾ ਹੋਇਆ ਤਾਂ ਉਹ ਮੈਨੂੰ ਦੇਖਦੇ ਹੀ ਹੈਰਾਨ ਰਹਿ ਗਈ। ਮੈਂ ਪੂਰਾ ਪਾਣੀ ਨਾਲ ਭਿੱਜਿਆ ਹੋਇਆ ਸੀ। ਭਾਬੀ ਹੌਲੇ ਨਾਲ ਮੇਰੇ ਸਾਹਮਣੇ ਆ ਕੇ ਖੜੀ ਹੋ ਗਈ ਤੇ ਫਿਰ ਮੈਨੂੰ ਕਹਿਣ ਲੱਗੀ ਕਿ ਦਿਓਰ ਜੀ, ਦੇਖੋ ਨਾ, ਤੁਹਾਡੇ ਜੋ ਭਰਾ ਹਨ ਉਹ ਮੈਨੂੰ ਬਿਲਕੁਲ ਵੀ ਸਮਾਂ ਨਹੀਂ ਦਿੰਦੇ, ਉਹ ਘਰ ਵਿੱਚ ਆਉਂਦੇ ਹੀ ਨਹੀਂ ਹਨ। ਮੈਂ ਅੱਜ ਉਹਨਾਂ ਨੂੰ ਦੱਸਿਆ ਕਿ ਤੁਸੀਂ ਘਰ ਵਿੱਚ ਆ ਗਏ ਹੋ, ਫਿਰ ਵੀ ਉਹ ਤੁਹਾਨੂੰ ਮਿਲਣ ਲਈ ਵੀ ਨਹੀਂ ਆਏ। ਇਹਨਾਂ ਸਾਰੀਆਂ ਗੱਲਾਂ ਨੂੰ ਸੁਣ ਕੇ ਮੈਨੂੰ ਫਿਰ ਤੋਂ ਮਾਂ ਦੀ ਗੱਲ ਯਾਦ ਆਉਣ ਲੱਗੀ ਤੇ ਮੈਂ ਮਨ ਹੀ ਮਨ ਸੋਚਣ ਲੱਗਿਆ ਕਿ ਸ਼ਾਇਦ ਮਾਂ ਜੋ ਅੱਜ ਕਹਿ ਰਹੀ ਸੀ ਉਹ ਸੱਚ ਹੋਏ। ਪਰ ਮੈਂ ਫਿਰ ਇਸ ਗੱਲ ਨੂੰ ਘੁਮਾਉਂਦੇ ਹੋਏ ਆਪਣੀ ਭਾਬੀ ਨੂੰ ਬਹਾਨਾ ਬਣਾ ਕੇ ਕਿਹਾ ਕਿ ਸ਼ਾਇਦ ਉਹ ਬਿਜੀ ਹੋਣਗੇ, ਕੋਈ ਗੱਲ ਨਹੀਂ, ਉਹ ਕੱਲ੍ਹ ਜ਼ਰੂਰ ਆਉਣਗੇ। ਫਿਰ ਮੈਂ ਵੀ ਹੌਲੀ ਜਿਹੀ ਭਾਬੀ ਦੇ ਨੇੜੇ ਆ ਗਿਆ ਤੇ ਉਹਨਾਂ ਨੂੰ ਹੌਸਲਾ ਦੇਣ ਲੱਗਿਆ। ਮੇਰੀ ਭਾਬੀ ਦੇ ਨਾਲ ਬਹੁਤ ਹੀ ਚੰਗੀ ਦੋਸਤੀ ਹੋ ਗਈ ਸੀ। ਮੈਂ ਤੇ ਭਾਬੀ ਇੱਕ ਦੂਜੇ ਨਾਲ ਹਰ ਗੱਲ ਸ਼ੇਅਰ ਕਰਿਆ ਕਰਦੇ ਸੀ। ਜਦੋਂ ਮੇਰੇ ਵਾਲਾਂ ਤੋਂ ਪਾਣੀ ਟਪਕਣ ਲੱਗਿਆ ਤਾਂ ਭਾਬੀ ਨੇ ਤੁਰੰਤ ਆ ਕੇ ਤੌਲੀਏ ਨਾਲ ਮੇਰੇ ਸਿਰ ਨੂੰ ਪੂੰਝਣਾ ਸ਼ੁਰੂ ਕਰ ਦਿੱਤਾ। ਭਾਬੀ ਦੀਆਂ ਇਹਨਾਂ ਛੋਟੀਆਂ-ਛੋਟੀਆਂ ਹਰਕਤਾਂ ਦੀ ਵਜ੍ਹਾ ਨਾਲ ਮੈਨੂੰ ਉਹਨਾਂ ਨਾਲ ਬਹੁਤ ਪਿਆਰ ਹੋਣ ਲੱਗਿਆ ਸੀ। ਮੇਰਾ ਤਾਂ ਦਿਲ ਕਰਦਾ ਸੀ ਕਿ ਹੁਣੇ ਮੈਂ ਭਾਬੀ ਨੂੰ ਫੜ ਕੇ, ਪਰ ਫਿਰ ਤੁਰੰਤ ਮੈਂ ਆਪਣੇ ਖਿਆਲਾਂ ਤੋਂ ਬਾਹਰ ਆ ਜਾਂਦਾ ਅਤੇ ਸੋਚਦਾ ਕਿ ਇਹ ਤਾਂ ਬਹੁਤ ਹੀ ਗਲਤ ਗੱਲ ਹੈ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਆ ਕੇ ਸੋ ਗਿਆ। ਦਿਨ ਭਰ ਦੀ ਥਕਾਵਟ ਦੀ ਵਜ੍ਹਾ ਨਾਲ ਮੈਨੂੰ ਕਦੋਂ ਨੀਂਦ ਆ ਗਈ, ਕੁਝ ਵੀ ਪਤਾ ਨਹੀਂ ਚੱਲਿਆ। ਫਿਰ ਅਚਾਨਕ ਰਾਤ ਦੇ ਤਕਰੀਬਨ 2 ਵਜੇ ਮੇਰੀ ਅੱਖ ਖੁੱਲ੍ਹੀ ਸੀ। ਉਦੋਂ ਮੈਨੂੰ ਘਰ ਵਿੱਚ ਕਿਸੇ ਦੇ ਰੋਣ ਦੀ ਆਵਾਜ਼ ਆਉਣ ਲੱਗੀ। ਇਹ ਆਵਾਜ਼ ਬਹੁਤ ਹੌਲੀ-ਹੌਲੀ ਨਾਲ ਆ ਰਹੀ ਸੀ। ਜਦੋਂ ਮੈਂ ਉਸ ਆਵਾਜ਼ ਨੂੰ ਸੁਣਨ ਲਈ ਆਪਣੇ ਕਮਰੇ ਤੋਂ ਬਾਹਰ ਨਿਕਲਿਆ ਤਾਂ ਮੈਂ ਦੇਖਿਆ ਕਿ ਇਹ ਆਵਾਜ਼ ਤਾਂ ਭਾਬੀ ਦੇ ਕਮਰੇ ਤੋਂ ਆ ਰਹੀ ਸੀ।
ਮੈਂ ਜਲਦੀ ਉਸ ਕਮਰੇ ਵੱਲ ਭੱਜਿਆ। ਜਦੋਂ ਮੈਂ ਬਾਹਰ ਆ ਕੇ ਖੜ੍ਹਾ ਹੋਇਆ, ਮੈਂ ਸੁਣਿਆ ਕਿ ਭਾਬੀ ਭਰਾ ਨਾਲ ਗੱਲ ਕਰ ਰਹੀ ਸੀ। ਉਹ ਉਹਨਾਂ ਨੂੰ ਰੋ ਰੋ ਕੇ ਕਹਿ ਰਹੀ ਸੀ ਕਿ ਸਾਡੇ ਵਿਆਹ ਨੂੰ ਪੂਰੇ 7 ਮਹੀਨੇ ਹੋ ਚੁੱਕੇ ਹਨ, ਪਰ ਤੁਹਾਡੇ ਕੋਲ ਕਦੇ ਵੀ ਮੇਰੇ ਲਈ ਸਮਾਂ ਨਹੀਂ ਰਹਿੰਦਾ। ਜੇ ਤੁਸੀਂ ਮੈਨੂੰ ਪਸੰਦ ਨਹੀਂ ਕਰਦੇ ਸੀ ਤਾਂ ਤੁਸੀਂ ਇਹ ਵਿਆਹ ਹੀ ਕਿਉਂ ਕੀਤਾ? ਭਾਬੀ ਭਰਾ ਤੇ ਬਹੁਤ ਹੀ ਜ਼ਿਆਦਾ ਗੁੱਸਾ ਹੋ ਰਹੀ ਸੀ। ਜਦੋਂ ਮੈਂ ਇਹ ਸਾਰੀਆਂ ਗੱਲਾਂ ਸੁਣੀਆਂ ਤਾਂ ਮੈਂ ਤੁਰੰਤ ਵਾਪਸ ਆਪਣੇ ਕਮਰੇ ਦੇ ਵਿੱਚ ਆ ਗਿਆ ਤੇ ਮਨ ਹੀ ਮਨ ਸੋਚਣ ਲੱਗਿਆ ਕਿ ਮਾਂ ਜੋ ਕਹਿ ਰਹੀ ਸੀ ਉਹ ਕਿਤੇ ਸੱਚ ਨਾ ਹੋਵੇ। ਫਿਰ ਮੈਂ ਸੋਚਿਆ ਕਿ ਭਰਾ ਜ਼ਰੂਰ ਕੰਮ ਵਿੱਚ ਬਿਜ਼ੀ ਹੋਣਗੇ, ਇਸੇ ਵਜ੍ਹਾ ਨਾਲ ਮੈਨੂੰ ਇਹਨਾਂ ਸਾਰੀਆਂ ਗੱਲਾਂ ਬਾਰੇ ਜ਼ਿਆਦਾ ਨਹੀਂ ਸੋਚਣਾ ਚਾਹੀਦਾ। ਤੇ ਮਨ ਹੀ ਮਨ ਮੈਂ ਇਹ ਫੈਸਲਾ ਕਰ ਲਿਆ ਕਿ ਮੈਂ ਕੱਲ੍ਹ ਤੋਂ ਭਾਬੀ ਦਾ ਹੋਰ ਚੰਗੀ ਤਰ੍ਹਾਂ ਨਾਲ ਖਿਆਲ ਰੱਖਿਆ ਕਰੂੰਗਾ। ਸਵੇਰੇ ਉੱਠਦੇ ਹੀ ਮੈਂ ਤੁਰੰਤ ਰਸੋਈ ਵਿੱਚ ਚਲਾ ਗਿਆ। ਮੈਂ ਜਾ ਕੇ ਦੇਖਿਆ ਕਿ ਭਾਬੀ ਰਸੋਈ ਵਿੱਚ ਭਾਂਡੇ ਧੋ ਰਹੀ ਸੀ। ਮੈਂ ਉਹਨਾਂ ਦੇ ਸਾਹਮਣੇ ਜਾ ਕੇ ਖੜ੍ਹਾ ਹੋਇਆ ਤਾਂ ਭਾਬੀ ਮੈਨੂੰ ਕਹਿਣ ਲੱਗੀ ਕਿ ਦਿਓਰ ਜੀ, ਤੁਸੀਂ ਇੱਥੇ ਕੀ ਕਰ ਰਹੇ ਹੋ? ਮੈਂ ਕਿਹਾ, ਭਾਬੀ, ਤੁਸੀਂ ਹੁਣ ਬਿਲਕੁਲ ਵੀ ਚਿੰਤਾ ਨਾ ਕਰੋ, ਤੁਹਾਨੂੰ ਕੋਈ ਵੀ ਕੰਮ ਹੋਵੇ ਤਾਂ ਤੁਸੀਂ ਹੁਕਮ ਕਰਨਾ, ਮੈਂ ਤੁਹਾਡੇ ਸਾਰੇ ਕੰਮ ਕਰਨ ਲਈ ਰਾਜ਼ੀ ਹਾਂ। ਇਹ ਸੁਣਦੇ ਹੀ ਭਾਬੀ ਹੱਸਣ ਲੱਗੀ ਤੇ ਕਹਿਣ ਲੱਗੀ ਕਿ ਤੂੰ ਮੇਰਾ ਹਰ ਕੰਮ ਕਰੇਗਾ? ਤੇ ਇਹ ਕਹਿੰਦੇ ਹੀ ਉਹ ਬਹੁਤ ਗਹਿਰੀਆਂ ਅੱਖਾਂ ਨਾਲ ਮੈਨੂੰ ਦੇਖ ਰਹੀ ਸੀ। ਅੱਜ ਮੈਨੂੰ ਭਾਬੀ ਦਾ ਅੰਦਾਜ਼ ਕੁਝ ਅਲੱਗ ਜਿਹਾ ਲੱਗ ਰਿਹਾ ਸੀ। ਮੈਨੂੰ ਅਜਿਹਾ ਲੱਗ ਰਿਹਾ ਸੀ ਜਿਵੇਂ ਉਹ ਮੈਨੂੰ ਕੁਝ ਅਲੱਗ ਗੱਲ ਕਹਿ ਰਹੀ ਹੋਵੇ, ਜੋ ਮੈਂ ਸਮਝ ਨਹੀਂ ਪਾ ਰਿਹਾ ਸੀ। ਮੈਂ ਵੀ ਤੁਰੰਤ ਹਾਂ ਵਿੱਚ ਜਵਾਬ ਦੇ ਦਿੱਤਾ। ਉਸ ਸਮੇਂ ਭਾਬੀ ਕਹਿਣ ਲੱਗੀ ਕਿ ਜਦੋਂ ਸਮਾਂ ਆਵੇਗਾ ਉਸ ਸਮੇਂ ਮੈਂ ਤੁਹਾਨੂੰ ਕਹਾਂਗੀ ਅਤੇ ਦੇਖਦੀ ਹਾਂ ਤੁਸੀਂ ਉਸ ਸਮੇਂ ਕਿੰਨਾ ਕੰਮ ਕਰਦੇ ਹੋ। ਹੁਣ ਮੈਂ ਭਾਬੀ ਦੇ ਆਲੇ ਦੁਆਲੇ ਹੀ ਰਹਿੰਦਾ ਤੇ ਉਹਨਾਂ ਨੂੰ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕਰਿਆ ਕਰਦਾ ਸੀ। ਇੱਕ ਦਿਨ ਭਾਬੀ ਨੂੰ ਮੈਂ ਫਿਲਮ ਦਿਖਾਉਣ ਲਈ ਬਾਹਰ ਲੈ ਕੇ ਗਿਆ। ਉਹ ਫਿਲਮ ਥੋੜ੍ਹੀ ਡਰਾਵਣੀ ਸੀ, ਇਸ ਵਜ੍ਹਾ ਨਾਲ ਭਾਬੀ ਨੇ ਮੈਨੂੰ ਜ਼ੋਰ ਨਾਲ ਫੜ ਕੇ ਰੱਖਿਆ ਹੋਇਆ ਸੀ। ਭਾਬੀ ਦੇ ਫੜਨ ਨਾਲ ਮੇਰਾ ਜੋ ਪਿਆਰ ਸੀ ਹੁਣ ਉਹ ਵੱਧਦਾ ਹੀ ਜਾ ਰਿਹਾ ਸੀ। ਮੈਨੂੰ ਭਾਬੀ ਨਾਲ ਬਹੁਤ ਹੀ ਪਿਆਰ ਹੋਣ ਲੱਗਿਆ ਸੀ। ਮੈਂ ਵੀ ਜਾਣਬੁੱਝ ਕੇ ਭਾਬੀ ਦੇ ਪੂਰਾ ਨੇੜੇ ਆ ਗਿਆ ਸੀ ਤੇ ਫਿਰ ਹੌਲੀ ਜਿਹੀ ਉਹਨਾਂ ਦੇ ਸਰੀਰ ਦੀ ਖੁਸ਼ਬੂ ਨੂੰ ਮਹਿਸੂਸ ਕਰਨ ਲੱਗਿਆ ਸੀ। ਮੈਂ ਭਾਬੀ ਵਿੱਚ ਪੂਰਾ ਸਮਾ ਜਾਣਾ ਚਾਹੁੰਦਾ ਸੀ। ਫਿਲਮ ਖਤਮ ਹੋਣ ਤੋਂ ਬਾਅਦ ਜਦੋਂ ਅਸੀਂ ਵਾਪਸ ਘਰ ਵੱਲ ਆਏ ਤਾਂ ਰਾਤ ਦਾ ਸਮਾਂ ਸੀ, ਠੰਡ ਦਾ ਮੌਸਮ ਸੀ, ਤਾਂ ਭਾਬੀ ਨੇ ਮੈਨੂੰ ਪਿੱਛੇ ਤੋਂ ਜ਼ੋਰ ਨਾਲ ਫੜਿਆ ਹੋਇਆ ਸੀ। ਮੈਂ ਬਾਈਕ ਵੀ ਹੌਲੀ-ਹੌਲੀ ਚਲਾ ਰਿਹਾ ਸੀ। ਜਦੋਂ ਅਸੀਂ ਘਰ ਵਿੱਚ ਆਏ ਤਾਂ ਮੈਂ ਦੇਖਿਆ ਕਿ ਘਰ ਵਿੱਚ ਭਰਾ ਮੌਜੂਦ ਸੀ। ਭਾਬੀ ਭਰਾ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਹੋਈ ਸੀ, ਪਰ ਜਦੋਂ ਉਹਨਾਂ ਦੇ ਪਿੱਛੇ ਅਸੀਂ ਇੱਕ ਕੁੜੀ ਨੂੰ ਦੇਖਿਆ ਤਾਂ ਉਸ ਨੂੰ ਦੇਖ ਕੇ ਸਾਡੇ ਦੋਵਾਂ ਦੇ ਹੋਸ਼ ਹੀ ਉੱਡ ਗਏ। ਮਾਂ ਵੀ ਉੱਥੇ ਬਗਲ ਵਿੱਚ ਬੈਠ ਕੇ ਬਹੁਤ ਰੋ ਰਹੀ ਸੀ। ਜਦੋਂ ਮੈਂ ਮਾਂ ਦੇ ਨੇੜੇ ਆਇਆ ਤਾਂ ਮਾਂ ਮੈਨੂੰ ਕਹਿਣ ਲੱਗੀ, ਬੇਟਾ, ਤੇਰੇ ਭਰਾ ਨੇ ਦੂਜਾ ਵਿਆਹ ਕਰਾ ਲਿਆ ਹੈ ਤੇ ਇਹ ਕਹਿ ਰਿਹਾ ਹੈ ਕਿ ਤੇ ਇਸੇ ਕੁੜੀ ਨਾਲ ਆਪਣੀ ਜ਼ਿੰਦਗੀ ਗੁਜ਼ਾਰਨਾ ਚਾਹੁੰਦਾ ਹਾਂ।
ਇਹ ਸੁਣਦੇ ਹੀ ਭਾਬੀ ਤਾਂ ਬੁਰੀ ਤਰ੍ਹਾਂ ਨਾਲ ਚੀਕਣ ਚਿੱਲਾਉਣ ਲੱਗੀ ਤੇ ਪੂਰਾ ਗੁੱਸੇ ਵਿੱਚ ਆ ਗਈ ਸੀ। ਭਰਾ ਨੂੰ ਗੁੱਸੇ ਨਾਲ ਬੋਲ ਰਹੀ ਸੀ, ਇਸ ਵਜ੍ਹਾ ਨਾਲ ਹੀ ਤੂੰ ਰੋਜ਼ ਰਾਤ ਨੂੰ ਮੇਰੇ ਕੋਲ ਨਹੀਂ ਰੁਕਦਾ ਸੀ। ਜੇ ਤੈਨੂੰ ਕਿਸੇ ਹੋਰ ਕੁੜੀ ਨਾਲ ਪਿਆਰ ਸੀ ਤਾਂ ਤੂੰ ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ? ਪਰ ਉਸ ਸਮੇਂ ਵੀ ਭਰਾ ਚੁੱਪਚਾਪ ਖੜਾ ਸੀ। ਮੈਨੂੰ ਵੀ ਭਰਾ ਤੇ ਬਹੁਤ ਗੁੱਸਾ ਆ ਰਿਹਾ ਸੀ। ਮੈਂ ਕਿਹਾ ਕਿ ਭਰਾ, ਹੁਣ ਤੁਹਾਨੂੰ ਜਵਾਬ ਦੇਣਾ ਹੀ ਪਵੇਗਾ, ਤੁਸੀਂ ਸਾਨੂੰ ਸਭ ਨੂੰ ਧੋਖਾ ਕਿਉਂ ਦਿੱਤਾ? ਉਸ ਸਮੇਂ ਭਰਾ ਕਹਿਣ ਲੱਗਿਆ ਕਿ ਮੈਂ ਵੀ ਆਪਣੀ ਜ਼ਿੰਦਗੀ ਤੋਂ ਪਰੇਸ਼ਾਨ ਹੋ ਚੁੱਕਿਆ ਸੀ। ਇਸ ਵਜ੍ਹਾ ਨਾਲ ਅੱਜ ਮੈਂ ਇਸ ਕੁੜੀ ਨੂੰ ਆਪਣੇ ਨਾਲ ਘਰ ਵਿੱਚ ਲੈ ਆਇਆ। ਮੈਂ ਇਹ ਵਿਆਹ ਸਿਰਫ ਆਪਣੀ ਮਾਂ ਦੀ ਵਜ੍ਹਾ ਨਾਲ ਕੀਤਾ ਸੀ। ਮੈਂ ਉਸ ਸਮੇਂ ਵੀ ਮਾਂ ਨੂੰ ਕਿਹਾ ਸੀ ਕਿ ਮੈਂ ਹੁਣੇ ਵਿਆਹ ਨਹੀਂ ਕਰਨਾ ਚਾਹੁੰਦਾ, ਪਰ ਮਾਂ ਨੇ ਜਾਣਬੁੱਝ ਕੇ ਮੇਰਾ ਵਿਆਹ ਜ਼ਬਰਦਸਤੀ ਨੇਹਾ ਨਾਲ ਕਰਵਾ ਦਿੱਤਾ। ਮੈਨੂੰ ਵੀ ਲੱਗਿਆ ਸੀ ਕਿ ਸਮੇਂ ਦੇ ਨਾਲ-ਨਾਲ ਮੈਂ ਸ਼ਾਇਦ ਬਦਲ ਜਾਊਂਗਾ, ਪਰ ਇਹ ਮੇਰੀ ਗਲਤਫਹਿਮੀ ਸੀ। ਜਿੱਥੇ ਮੈਂ ਕੰਮ ਕਰਦਾ ਸੀ, ਉੱਥੇ ਮੈਨੂੰ ਰੂਪਾਲੀ ਨਾਲ ਪਿਆਰ ਹੋ ਗਿਆ ਤੇ ਮੈਂ ਉੱਥੇ ਹੀ ਇਸ ਨਾਲ ਦੂਜਾ ਵਿਆਹ ਕਰਾ ਲਿਆ। ਮੈਂ ਨੇਹਾ ਨੂੰ ਖੁਸ਼ ਨਹੀਂ ਰੱਖ ਸਕਦਾ ਤੇ ਨਾ ਹੀ ਮੈਂ ਅੱਜ ਤੱਕ ਇਸ ਨਾਲ ਕੋਈ ਸਬੰਧ ਬਣਾਏ ਹਨ। ਤੁਸੀਂ ਚਾਹੋ ਤਾਂ ਉਸ ਨੂੰ ਵੀ ਪੁੱਛ ਸਕਦੇ ਹੋ। ਜਦੋਂ ਅਸੀਂ ਨੇਹਾ ਭਾਬੀ ਵੱਲ ਦੇਖਿਆ ਤਾਂ ਉਹ ਚੁੱਪਚਾਪ ਸਿਰ ਝੁਕਾਏ ਖੜੀ ਸੀ ਕਿ ਮੈਨੂੰ ਲੱਗਿਆ ਕਿ ਵਿਆਹ ਵਿੱਚ ਥੋੜਾ ਸਮਾਂ ਚਾਹੁੰਦੇ ਹਨ। ਮੈਨੂੰ ਨਹੀਂ ਪਤਾ ਸੀ ਕਿ ਉਹਨਾਂ ਨੇ ਵਿਆਹ ਆਪਣੀ ਮਾਂ ਦੀ ਵਜ੍ਹਾ ਨਾਲ ਕੀਤਾ ਹੈ। ਜੇ ਇਹ ਗੱਲ ਮੈਨੂੰ ਪਹਿਲਾਂ ਪਤਾ ਹੁੰਦੀ ਤਾਂ ਮੈਂ ਕਦੇ ਵੀ ਇਹਨਾਂ ਨਾਲ ਵਿਆਹ ਨਾ ਕਰਦੀ। ਭਾਈ ਨਾਲ ਹੀ ਤਲਾਕ ਦੇ ਪੇਪਰ ਲੈ ਕੇ ਆਇਆ ਸੀ। ਉਹਨਾਂ ਨੇ ਇਸ ਤੇ ਸਾਈਨ ਕਰ ਦਿੱਤੇ। ਮਾਂ ਵੀ ਭਰਾ ਤੇ ਬਹੁਤ ਜ਼ੋਰ ਨਾਲ ਚੀਕ ਰਹੀ ਸੀ, ਪਰ ਸਾਡੇ ਸਾਰਿਆਂ ਦੀ ਗੱਲ ਦਾ ਭਰਾ ਤੇ ਹੁਣ ਕੋਈ ਅਸਰ ਨਹੀਂ ਸੀ, ਕਿਉਂਕਿ ਜੋ ਹੋਣਾ ਸੀ ਉਹਨਾਂ ਨੇ ਤਾਂ ਉਹ ਕਰ ਹੀ ਲਿਆ ਸੀ। ਤੇ ਇਹ ਕਹਿ ਕੇ ਭਾਈ ਵਾਪਸ ਦੂਜੇ ਸ਼ਹਿਰ ਚਲੇ ਗਏ, ਜਿੱਥੇ ਉਹ ਉਸ ਕੁੜੀ ਦੇ ਨਾਲ ਕੰਮ ਕਰਦੇ ਸੀ। ਅਸੀਂ ਲੋਕਾਂ ਨੇ ਭਰਾ ਨੂੰ ਜਾਣ ਤੋਂ ਬਹੁਤ ਰੋਕਿਆ, ਪਰ ਕਹਿੰਦੇ ਹਨ ਨਾ ਕਿ ਅਸੀਂ ਜ਼ਬਰਦਸਤੀ ਕਿਸੇ ਰਿਸ਼ਤੇ ਨੂੰ ਹਾਸਲ ਨਹੀਂ ਕਰ ਸਕਦੇ, ਇੱਕ ਨਾ ਇੱਕ ਦਿਨ ਟੁੱਟ ਜਾਂਦਾ ਹੈ। ਭਰਾ ਦੇ ਜਾਣ ਤੋਂ ਬਾਅਦ ਭਾਬੀ ਬਹੁਤ ਰੋਣ ਲੱਗੀ। ਮਾਂ ਤੇ ਮੈਂ ਭਾਬੀ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਹੁਣ ਵੀ ਤੁਹਾਡੀ ਜ਼ਿੰਦਗੀ ਬਾਕੀ ਹੈ, ਤੁਸੀਂ ਪਰੇਸ਼ਾਨ ਨਾ ਹੋ। ਪਰ ਭਾਬੀ ਕਹਿਣ ਲੱਗੀ, ਹੁਣ ਮੈਂ ਕਿੱਥੇ ਜਾ ਕੇ ਰਹੂੰਗੀ ਜਦੋਂ ਮੇਰਾ ਪਤੀ ਹੀ ਮੇਰਾ ਨਾ ਰਿਹਾ? ਉਸ ਸਮੇਂ ਮਾਂ ਕਹਿਣ ਲੱਗੀ, ਬੇਟੀ, ਤੈਨੂੰ ਘਰ ਤੋਂ ਜਾਣ ਦੀ ਜ਼ਰੂਰਤ ਨਹੀਂ ਹੈ। ਮੈਂ ਤੈਨੂੰ ਵਿਆਹ ਕੇ ਇਸ ਘਰ ਵਿੱਚ ਲੈ ਕੇ ਆਈ ਸੀ ਤੇ ਵੈਸੇ ਵੀ ਤੇਰੇ ਮਾਪੇ ਤਾਂ ਇਸ ਦੁਨੀਆ ਵਿੱਚ ਨਹੀਂ ਰਹੇ, ਤੂੰ ਤਾਂ ਸਾਡੇ ਨਾਲ ਹੀ ਇਸ ਘਰ ਵਿੱਚ ਹੀ ਰਹੇਗੀ। ਮੈਨੂੰ ਜਦੋਂ ਵੀ ਫਿਰ ਕੋਈ ਚੰਗਾ ਮੁੰਡਾ ਮਿਲੇਗਾ ਤਾਂ ਮੈਂ ਦੇਖ ਕੇ ਹੀ ਇਸ ਵਾਰ ਤੇਰਾ ਵਿਆਹ ਕਰੂੰਗੀ। ਪਰ ਭਾਬੀ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਇਹ ਜੋ ਹਾਲਤ ਸੀ, ਉਸ ਤੋਂ ਨਿਕਲਣਾ ਭਾਬੀ ਦੇ ਲਈ ਬਹੁਤ ਹੀ ਮੁਸ਼ਕਿਲ ਸੀ। ਭਾਬੀ ਚੁੱਪਚਾਪ ਰੋਂਦੇ ਹੋਏ ਆਪਣੇ ਕਮਰੇ ਵਿੱਚ ਚਲੀ ਗਈ ਸੀ। ਮਾਂ ਨੇ ਵੀ ਮੈਨੂੰ ਜਾਣ ਤੋਂ ਰੋਕਿਆ ਸੀ। ਉਹਨਾਂ ਨੇ ਕਿਹਾ ਸੀ ਕਿ ਤੂੰ ਆਪਣੀ ਭਾਬੀ ਨੂੰ ਕੁਝ ਸਮਾਂ ਦੇ, ਹੁਣ ਇਸ ਸਭ ਤੋਂ ਉਸ ਨੂੰ ਖੁਦ ਹੀ ਬਾਹਰ ਨਿਕਲਣਾ ਪਵੇਗਾ। ਅਸੀਂ ਚਾਹ ਕੇ ਵੀ ਕੁਝ ਨਹੀਂ ਕਰ ਸਕਦੇ। ਮਾਂ ਨਾਲ ਗੱਲ ਕਰਨ ਤੋਂ ਬਾਅਦ ਮੈਂ ਵੀ ਆਪਣੇ ਕਮਰੇ ਵਿੱਚ ਆ ਗਿਆ ਤੇ ਮੈਂ ਵੀ ਬਹੁਤ ਪਰੇਸ਼ਾਨ ਹੋ ਗਿਆ ਸੀ। ਭਰਾ ਨੇ ਜੋ ਕੀਤਾ ਉਹ ਬਹੁਤ ਹੀ ਗਲਤ ਸੀ, ਪਰ ਹੁਣ ਮੈਂ ਭਾਬੀ ਦੇ ਲਈ ਬਹੁਤ ਪਰੇਸ਼ਾਨ ਸੀ। ਅੱਜ ਦੀ ਰਾਤ ਭਾਬੀ ਲਈ ਬਹੁਤ ਹੀ ਦਰਦ ਭਰੀ ਰਾਤ ਸੀ।
ਹੁਣ ਮੈਂ ਮਨ ਵਿੱਚ ਸੋਚ ਲਿਆ ਕਿ ਹੁਣ ਮੈਂ ਭਾਬੀ ਨੂੰ ਹਮੇਸ਼ਾ ਖੁਸ਼ ਰੱਖਿਆ ਕਰੂੰਗਾ, ਉਹਨਾਂ ਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਹੋਣ ਦੇਵਾਂਗਾ। ਮੈਂ ਭਾਬੀ ਦੇ ਨਾਲ ਬਹੁਤ ਵਾਰ ਹਸੀ ਮਜ਼ਾਕ ਕਰਦਾ, ਪਰ ਉਹਨਾਂ ਤੇ ਕੋਈ ਅਸਰ ਨਾ ਹੁੰਦਾ। ਮੈਂ ਹੌਲੀ-ਹੌਲੀ ਭਾਬੀ ਨੂੰ ਆਪਣੇ ਨਾਲ ਬਾਹਰ ਲੈ ਜਾਣ ਲੱਗਿਆ ਤਾਂ ਕਿ ਉਹਨਾਂ ਦਾ ਮਨ ਲੱਗਣ ਲੱਗ ਜਾਵੇ ਤੇ ਘੁੰਮਣ ਫਿਰਨ ਨਾਲ ਭਾਬੀ ਦਾ ਮੂਡ ਵੀ ਠੀਕ ਹੋ ਚੁੱਕਿਆ ਸੀ। ਹੁਣ ਇੱਕ ਮਹੀਨਾ ਪੂਰਾ ਹੋ ਚੁੱਕਿਆ ਸੀ। ਇੱਕ ਰਾਤ ਅਸੀਂ ਦੋਵੇਂ ਆਪਣੇ ਰਿਸ਼ਤੇਦਾਰ ਦੇ ਘਰ ਆਏ ਸੀ। ਅਚਾਨਕ ਰਸਤੇ ਵਿੱਚ ਮੀਂਹ ਪੈਣ ਲੱਗਿਆ। ਮੀਂਹ ਵਿੱਚ ਭਿੱਜ ਜਾਣ ਦੀ ਵਜ੍ਹਾ ਨਾਲ ਸਾਡੇ ਕੱਪੜੇ ਗਿੱਲੇ ਹੋ ਚੁੱਕੇ ਸੀ। ਉਸ ਸਮੇਂ ਨੇਹਾ ਭਾਬੀ ਕਹਿਣ ਲੱਗੀ ਕਿ ਸਾਨੂੰ ਬਾਈਕ ਰੋਕ ਕੇ ਸਾਈਡ ਤੇ ਕਿਤੇ ਖੜੇ ਹੋ ਜਾਣਾ ਚਾਹੀਦਾ ਹੈ। ਫਿਰ ਅਸੀਂ ਉੱਥੇ ਹੀ ਰੁਕ ਗਏ। ਅਸੀਂ ਸੁੰਨਸਾਨ ਜਗ੍ਹਾ ਵਿੱਚ ਇੱਕ ਬਿਲਡਿੰਗ ਵਿੱਚ ਖੜੇ ਹੋਏ ਸੀ, ਜਿੱਥੇ ਕੋਈ ਆਉਂਦਾ ਜਾਂਦਾ ਨਹੀਂ ਸੀ। ਮੀਂਹ ਵਿੱਚ ਗਿੱਲੇ ਹੋਣ ਦੀ ਵਜ੍ਹਾ ਨਾਲ ਭਾਬੀ ਦਾ ਸਰੀਰ ਪੂਰਾ ਸਾਫ਼ ਦਿਖਾਈ ਦੇ ਰਿਹਾ ਸੀ। ਭਾਬੀ ਨੇ ਗੁਲਾਬੀ ਰੰਗ ਦੀ ਸਾੜੀ ਪਾਈ ਸੀ, ਜਿਸ ਨੂੰ ਦੇਖ ਕੇ ਮੇਰੇ ਸਰੀਰ ਵਿੱਚ ਅੱਗ ਲੱਗਣ ਲੱਗੀ ਤੇ ਮੈਂ ਆਪਣੇ ਜਜ਼ਬਾਤਾਂ ਤੇ ਕਾਬੂ ਨਾ ਪਾ ਸਕਿਆ। ਉਹ ਬਿਲਡਿੰਗ ਪੁਰਾਣੀ ਸੀ, ਉੱਥੇ ਕੋਈ ਆਉਂਦਾ ਜਾਂਦਾ ਨਹੀਂ ਸੀ। ਇਸ ਵਜ੍ਹਾ ਨਾਲ ਮੈਂ ਅੱਗ ਮਚਾਈ। ਅੱਗ ਜਲਾਉਣ ਨਾਲ ਸਾਨੂੰ ਥੋੜੀ ਗਰਮੀ ਮਿਲ ਰਹੀ ਸੀ। ਭਾਬੀ ਵੀ ਮੇਰੇ ਨਾਲ ਆ ਕੇ ਖੜੀ ਹੋ ਗਈ। ਅਚਾਨਕ ਇੰਨੇ ਨੇੜੇ ਆ ਜਾਣ ਨਾਲ ਸਾਡੇ ਦੋਵਾਂ ਦੀਆਂ ਨਜ਼ਰਾਂ ਇੱਕ ਦੂਜੇ ਨਾਲ ਟਕਰਾਈਆਂ। ਸਾਡੇ ਦੋਵਾਂ ਵਿਚਾਲੇ ਹੀ ਇੱਕ ਅਜੀਬ ਜਿਹਾ ਅਹਿਸਾਸ ਹੋਇਆ ਸੀ, ਜੋ ਇਸ ਤੋਂ ਪਹਿਲਾਂ ਕਦੇ ਨਹੀਂ ਹੋਇਆ ਸੀ। ਮੈਂ ਭਾਬੀ ਦਾ ਹੱਥ ਫੜ ਲਿਆ। ਭਾਬੀ ਵੀ ਮੈਨੂੰ ਦੇਖੀ ਜਾ ਰਹੀ ਸੀ। ਫਿਰ ਮੈਂ ਹੌਲੀ ਨਾਲ ਭਾਬੀ ਦੀ ਕਮਰ ਤੇ ਹੱਥ ਰੱਖ ਦਿੱਤਾ। ਭਾਬੀ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਅੱਜ ਮੈਂ ਆਪਣੇ ਜਜ਼ਬਾਤਾਂ ਤੇ ਕਾਬੂ ਨਾ ਕਰ ਸਕਿਆ। ਫਿਰ ਮੈਂ ਆਪਣਾ ਹੱਥ ਉਹਨਾਂ ਦੀ ਕਮਰ ਤੱਕ ਲੈ ਗਿਆ। ਫਿਰ ਭਾਬੀ ਘਬਰਾਉਣ ਲੱਗੀ। ਅੱਜ ਕੋਈ ਵੀ ਕਿਆਮਤ ਸਾਨੂੰ ਅਲੱਗ ਨਹੀਂ ਕਰ ਸਕਦੀ ਸੀ। ਭਾਬੀ ਮੈਨੂੰ ਹੌਲੀ ਜਿਹੀ ਕਹਿ ਰਹੀ ਸੀ ਕਿ ਦਿਓਰ ਜੀ, ਇਹ ਗਲਤ ਹੈ, ਪਰ ਮੈਂ ਉਸ ਸਮੇਂ ਆਪਣਾ ਹੱਥ ਉਹਨਾਂ ਦੇ ਮੂੰਹ ਤੇ ਰੱਖ ਦਿੱਤਾ। ਫਿਰ ਸਾਡੇ ਵਿਚਕਾਰ ਜੋ ਸਭ ਹੋਣਾ ਸੀ ਸ਼ੁਰੂ ਹੋ ਗਿਆ। ਭਾਬੀ ਉਹ ਸਭ ਕੁਝ ਪੂਰਾ ਹੋ ਜਾਣ ਤੋਂ ਬਾਅਦ ਮੇਰੇ ਨਾਲ ਲਿਪਟ ਕੇ ਰੋਣ ਲੱਗੀ। ਅੱਜ ਮੈਂ ਚੁੱਪ ਨਹੀਂ ਰਹਿਣ ਵਾਲਾ ਸੀ। ਮੈਂ ਸੋਚ ਲਿਆ ਸੀ। ਇਸੇ ਵਜ੍ਹਾ ਨਾਲ ਮੈਂ ਅੱਜ ਨੇਹਾ ਨੂੰ ਕਿਹਾ ਕਿ ਨੇਹਾ, ਤੈਨੂੰ ਰੋਣ ਦੀ ਜ਼ਰੂਰਤ ਨਹੀਂ ਹੈ। ਮੈਂ ਤੈਨੂੰ ਪਿਆਰ ਕਰਦਾ ਹਾਂ ਤੇ ਹੁਣ ਮੈਂ ਤੇਰੇ ਨਾਲ ਵਿਆਹ ਵੀ ਕਰਨਾ ਚਾਹੁੰਦਾ ਹਾਂ। ਇਹ ਸੁਣਦੇ ਹੀ ਨੇਹਾ ਮੈਨੂੰ ਕਹਿਣ ਲੱਗੀ ਕਿ ਉਹ ਵੀ ਕਿਤੇ ਨਾ ਕਿਤੇ ਮੇਰੇ ਨਾਲ ਪਿਆਰ ਕਰਨ ਲੱਗੀ ਹੈ, ਪਰ ਅਸੀਂ ਮਾਂ ਨੂੰ ਇਹ ਸਭ ਕਿਵੇਂ ਦੱਸਾਂਗੇ ਕਿ ਅਸੀਂ ਇੱਕ ਦੂਜੇ ਨਾਲ ਵਿਆਹ ਕਰਨਾ ਚਾਹੁੰਦੇ ਹਾਂ। ਮੈਂ ਕਿਹਾ ਕਿ ਇਸ ਦੀ ਚਿੰਤਾ ਤੂੰ ਬਿਲਕੁਲ ਵੀ ਨਾ ਕਰ, ਉਹਨਾਂ ਨੂੰ ਮੈਂ ਸਮਝਾ ਲਵਾਂਗਾ। ਮੀਂਹ ਬੰਦ ਹੋ ਚੁੱਕਿਆ ਸੀ। ਫਿਰ ਅਸੀਂ ਦੋਵੇਂ ਖੁਸ਼ੀ-ਖੁਸ਼ੀ ਬਾਈਕ ਤੇ ਬੈਠ ਕੇ ਵਾਪਸ ਘਰ ਆ ਗਏ ਸੀ। ਘਰ ਵਿੱਚ ਆਉਂਦੇ ਹੀ ਮੈਂ ਮਾਂ ਨਾਲ ਆਪਣੇ ਵਿਆਹ ਦੇ ਬਾਰੇ ਗੱਲ ਕੀਤੀ। ਮਾਂ ਨੂੰ ਵੀ ਵਿਆਹ ਤੋਂ ਕੋਈ ਇਤਰਾਜ਼ ਨਹੀਂ ਸੀ। ਉਹ ਤਾਂ ਕਹਿਣ ਲੱਗੀ ਕਿ ਤੇਰੇ ਭਰਾ ਨੇ ਜੋ ਨੇਹਾ ਦੇ ਨਾਲ ਕੀਤਾ, ਉਸ ਨੂੰ ਦੇਖ ਕੇ ਮੈਂ ਬਹੁਤ ਹੀ ਜ਼ਿਆਦਾ ਦੁਖੀ ਸੀ। ਮੈਨੂੰ ਅਜਿਹਾ ਲੱਗਦਾ ਸੀ ਕਿ ਕਿਤੇ ਨਾ ਕਿਤੇ ਮੇਰੀ ਹੀ ਗਲਤੀ ਦੀ ਵਜ੍ਹਾ ਨਾਲ ਨੇਹਾ ਦੀ ਜ਼ਿੰਦਗੀ ਬਰਬਾਦ ਹੋ ਚੁੱਕੀ ਹੈ, ਪਰ ਤੂੰ ਵਿਆਹ ਕਰੇਗਾ ਤਾਂ ਇਸ ਦੀ ਜ਼ਿੰਦਗੀ ਫਿਰ ਤੋਂ ਸੰਵਰ ਜਾਵੇਗੀ। ਫਿਰ ਮਾਂ ਮੈਨੂੰ ਕਹਿਣ ਲੱਗੀ ਕਿ ਮੈਂ ਕੱਲ ਹੀ ਮਹੂਰਤ ਕਢਾ ਕੇ ਤੁਹਾਡੇ ਦੋਹਾਂ ਦਾ ਵਿਆਹ ਕਰਵਾ ਦੇਵਾਂਗੀ।
ਇਹ ਸੁਣਦੇ ਹੀ ਮੈਂ ਤੇ ਨੇਹਾ ਬਹੁਤ ਜ਼ਿਆਦਾ ਖੁਸ਼ ਹੋ ਗਏ ਸੀ। ਨੇਹਾ ਜਦੋਂ ਭਰਾ ਨਾਲ ਵਿਆਹ ਕਰਨ ਵਾਲੀ ਸੀ, ਮੈਨੂੰ ਉਸ ਪਹਿਲੇ ਹੀ ਦਿਨ ਤੋਂ ਉਹ ਪਸੰਦ ਆ ਗਈ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਕਿਸਮਤ ਖੁਦ ਉਸ ਨੂੰ ਮੇਰੇ ਕੋਲ ਲੈ ਆਵੇਗੀ। ਦੂਜੇ ਦਿਨ ਬਹੁਤ ਸਾਦਗੀ ਦੇ ਨਾਲ ਮੇਰਾ ਤੇ ਨੇਹਾ ਦਾ ਵਿਆਹ ਕਰਵਾ ਦਿੱਤਾ ਗਿਆ ਤੇ ਸੁਹਾਗਰਾਤ ਦੀ ਰਾਤ ਮੈਂ ਨੇਹਾ ਤੇ ਖੂਬ ਜੰਮ ਕੇ ਪਿਆਰ ਲੁਟਾਇਆ ਸੀ। ਪਹਿਲੀ ਵਾਰ ਨੇਹਾ ਦੇ ਚਿਹਰੇ ਤੇ ਇੱਕ ਅਲੱਗ ਜਿਹੀ ਖੁਸ਼ੀ ਦਿਖਾਈ ਦੇ ਰਹੀ ਸੀ। ਨੇਹਾ ਬਹੁਤ ਬੇਸਬਰੀ ਨਾਲ ਮੇਰਾ ਇੰਤਜ਼ਾਰ ਕਰ ਰਹੀ ਸੀ। ਮੈਂ ਕਮਰੇ ਵਿੱਚ ਦਾਖਲ ਹੋਇਆ ਤਾਂ ਉਹ ਘੁੰਡ ਕੱਢ ਕੇ ਬੈਠੀ ਸੀ। ਅਸੀਂ ਦੋਵਾਂ ਨੇ ਰਾਤ ਭਰ ਖੂਬ ਪਿਆਰ ਕੀਤਾ। ਦੋਵਾਂ ਦੀ ਜੋ ਇੱਛਾ ਸੀ, ਪੂਰੀ ਹੋ ਚੁੱਕੀ ਸੀ। ਅਸੀਂ ਦੋਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਜ਼ਿਆਦਾ ਖੁਸ਼ ਸੀ। ਪੂਰੇ 1 ਸਾਲ ਬਾਅਦ ਨੇਹਾ ਨੇ ਇੱਕ ਬਹੁਤ ਹੀ ਪਿਆਰੇ ਜਿਹੇ ਮੁੰਡੇ ਨੂੰ ਜਨਮ ਦਿੱਤਾ, ਜਿਸ ਦਾ ਨਾਂ ਮੈਂ ਖੁਸ਼ਹਾਲ ਰੱਖਿਆ ਸੀ। ਭਰਾ ਨੂੰ ਵੀ ਆਪਣੇ ਕੀਤੇ ਦੀ ਸਜ਼ਾ ਮਿਲ ਗਈ ਸੀ। ਉਸਨੇ ਜਿਸ ਕੁੜੀ ਨਾਲ ਵਿਆਹ ਕੀਤਾ ਸੀ, ਉਹ ਕੁੜੀ ਬਾਂਝ ਸੀ। ਕਹਿੰਦੇ ਹਨ, ਜੇਕਰ ਤੁਸੀਂ ਕਿਸੇ ਨਾਲ ਬੁਰਾ ਕਰੋਗੇ ਤਾਂ ਤੁਹਾਡੇ ਨਾਲ ਵੀ ਬੁਰਾ ਹੋਵੇਗਾ। ਤਾਂ ਦੋਸਤੋ, ਹੁਣ ਤੁਸੀਂ ਹੀ ਦੱਸੋ ਕਿ ਕੀ ਮੈਂ ਆਪਣੀ ਭਾਬੀ ਨਾਲ ਵਿਆਹ ਕਰਕੇ ਸਹੀ ਫੈਸਲਾ ਕੀਤਾ? ਕੀ ਮੈਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ? ਆਪਣੇ ਕੀਮਤੀ ਵਿਚਾਰ ਕਮੈਂਟ ਜ਼ਰੂਰ ਕਰਨਾ।